ਐਂਟਰ ਹੋਈ ਆ। ਵੀਰੀ ਦੀ ਤੰਦਰੁਸਤੀ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਢੈਪੀ ਵਾਲਾ ਵੀਰੀ ਇੱਕ ਹੈਪਨ ਦਾ ਸ਼ਿਕਾਰ ਹੋਇਆ। ਉਹਨਾਂ ਦੇ ਮਾਤਾ ਜੀ ਅਰਦਾਸ ਕਰਦੇ ਰਹਿੰਦੇ ਆ, ਉਹਨਾਂ ਦੇ ਪਰਿਵਾਰ ਦਾ ਦੁੱਖ ਤੇ ਨਹੀਂ ਦੇਖਿਆ ਜਾਂਦਾ ਹੈ, ਪਰ ਸਮੁੱਚਾ ਕਬੱਡੀ ਜਗਤ ਇਹਨਾਂ ਦੇ ਨਾਲ ਹੈ ਔਰ ਹਰ ਇਨਸਾਨ ਵੱਲੋਂ ਵੀਰੀ ਦੇ ਲਈ ਦੁਆ ਕੀਤੀ ਗਈ ਹੈ, ਅਰਦਾਸ ਕੀਤੀ ਗਈ ਹੈ ਵੀ ਵੀਰੀ ਇਹਨਾਂ ਗਰਾਊਂਡਾਂ ਦੇ ਵਿੱਚ ਦੁਬਾਰਾ ਸਿਹਤਯਾਬ ਹੋ ਕੇ ਆਵੇ। ਵੀਰੀ ਢੈਪੀ ਦੇ ਲਈ ਵੱਡੀ ਅਰਦਾਸ ਹੈ। ਔਰ ਢੈਪੀ ਪਿੰਡ ਤੋਂ ਜਿੰਨੇ ਵੀ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ, ਵੀਰੀ ਢੈਪੀ ਦੇ ਫਾਦਰ ਸਾਹਿਬ ਸਾਡੇ ਬਾਪੂ ਜੀ।
ਉਧਰ ਢੈਪੀ ਵਾਲਾ ਵੀਰੀ ਆਇਆ ਬਾਈ, ਇੱਕ ਜਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫਤਿਹ ਦਾ ਜਲਵਾਵਾਂਗੇ। ਸਾਰਿਆਂ ਨੇ ਫਤਿਹ ਦਾ ਜਵਾਬ ਫਤਿਹ ਸਾਂਝਾ ਕਰਨਾ ਹੈ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਇਕੱਠ ਨਾ ਕਰੋ ਮੇਰਾ ਵੀਰ।
ਵੀਰੇ ਥੋੜਾ ਰਾਹ ਤਾਂ ਯਾਰ ਛੱਡ ਦੋ, ਆਪਾਂ ਲੈ ਕੇ ਆਉਨੇ ਆ, ਵੀਰੀ ਬਾਹਰ ਹੀ ਆਏਗਾ ਭਰਾ ਬਣ ਕੇ।
ਇਕੱਠ ਨਾ ਕਰਿਓ,
ਥੋੜਾ ਸਾਈਡ ਤੇ ਹੋ ਜਾ। ਬਾਉਂਸਰ ਵੀਰ ਕਿੱਥੇ ਆ ਯਾਰ? ਮੇਰੀ ਬੇਨਤੀ ਹੈ ਥੋੜਾ ਰਸ਼ ਘਟਾ ਦਿਓ। ਪ੍ਰਬੰਧਕ ਵੀਰਾਂ ਨੂੰ ਬੇਨਤੀ, ਅਸੀਂ ਤੇ ਆਪ ਹੀ ਸਾਈਡ ਤੇ ਖੜੇ ਆ।
ਵੀਰੇ
ਥੋੜਾ ਸਾਈਡ ਤੇ ਹੋ ਜਾ ਯਾਰ, ਰਸਤਾ ਕਲੀਅਰ ਕਰ ਦਿਓ।
ਹੱਥ ਬੰਨ ਕੇ ਬੇਨਤੀ ਆ, ਪਰੇ ਹੋ ਜਾਓ ਵੀਰਾਂ ਬਣ ਕੇ, ਹੋ ਜਾਓ ਸਟੇਜ ਤੇ ਹੋ ਜਾਓ ਯਾਰ ਵੀਰਾਂ ਬਣ ਕੇ। ਆ ਬਾਉਂਸਰ ਵੀਰੇ ਆ ਕਰੋ ਗਰਾਊਂਡ ਖਾਲੀ ਕਰਾਓ। ਲੈ ਵੀਰੇ
ਗਰਾਊਂਡ ਕਲੀਅਰ ਕਰ ਦਿਓ ਜੀ। ਆ ਵੀਰੇ ਜਿਹੜੇ ਭਰਾ ਦੀ i20 ਗੱਡੀ ਹੈ, ਇਹਨੂੰ ਵੀ ਸਾਈਡ ਤੇ ਕਰ ਲਿਓ।
ਹੈਲੋ ਵੀਰੇ, ਸਾਰਿਆਂ ਨੂੰ ਬੇਨਤੀ ਹੱਥ ਬੰਨ ਕੇ, ਸਾਨੂੰ ਪਤਾ ਅਸੀਂ ਬਹੁਤ ਔਖਾ ਹੈ ਪਰਿਵਾਰ ਨੂੰ ਮਨਾਇਆ ਇੱਥੇ ਖੇਡਾਂ ਤੇ ਆਉਣ ਲਈ।
ਉਹ ਵੀਰੇ ਰਸਤਾ ਛੱਡ ਦਿਓ ਯਾਰ।
ਹਰ ਇੱਕ ਤਰ੍ਹਾਂ ਦੀ ਗਾਰੰਟੀ ਦਿੱਤੀ ਆ ਇਹਨਾਂ ਨੂੰ ਵੀ ਤੁਸੀਂ ਆਓ ਉੱਥੇ। ਤੇ ਭਰਾ ਮੇਰਾ ਕੋਈ ਲਵੇ ਨਾ ਜਾਇਓ, ਬਿਨਾਂ ਪਰਮਿਸ਼ਨ ਤੋਂ ਤਾਂ ਜਮਾ ਹੀ ਨਾ ਜਾਇਓ। ਜਿਹੜੇ ਵੀਰ ਨੇ ਮਿਲਣਾ ਜਾਂ ਜਿਹਨੇ ਗੱਲ ਕਰਨੀ ਆ, ਹਾਂ ਮਿਲਣਾ ਨਹੀਂ ਕੋਈ ਆਪਦਾ ਲਵੇ ਨਾ ਆਇਓ ਭਾਈ ਬਣ ਕੇ। ਗੇੜਾ ਦਵਾਂਗੇ, ਸਨਮਾਨ ਕਰਾਂਗੇ, ਕੱਪ ਦਵਾਂਗੇ, ਸਾਰਾ ਕੁਝ ਤੁਹਾਡੇ ਸਾਹਮਣੇ ਹੋਊਗਾ।
ਉਧਰ ਬਾਈ ਰਾਸ਼ ਨਾ ਕਰੋ, ਮੇਰੀ ਭਰਾ ਬਣ ਕੇ ਬੇਨਤੀ ਹੈ, ਥੋੜਾ ਸਾਈਡ ਤੇ ਹੋ ਜਾਓ ਯਾਰ, ਪਤਾ ਨਹੀਂ ਕੀ ਪੈਰਾਂ ਨੂੰ ਮਹਿੰਦੀ ਲੱਗੀ ਹੋਈ ਹੈ ਯਾਰ, ਸਾਈਡ ਤੇ ਹੋ ਜਾਓ ਭਰਾ ਬਣ ਕੇ।
ਬਾਂਸਰ ਭਰਾ ਵੀਰੇ, ਚਾਹੇ ਸਾਡੇ ਕਲੱਬ ਵਾਲਾ ਚਾਹੇ ਖਿਡਾਰੀ ਵੀਰਾ ਯਾਰ, veeri dhaipai ਵਾਲਾ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਆਇਆ ਹੈ।
ਉਹ ਯਾਰ ਮੇਰੀ ਬੇਨਤੀ ਆ ਵੀਰੇ,
ਇੱਕੋ ਮਿੰਟ ਅਰਦਾਸ ਕਰਿਓ ਉਸ ਮਾਂ ਦੇ ਪੁੱਤ ਨੂੰ ਦੁਬਾਰਾ ਆਪਾਂ ਠੀਕ ਹੋ ਗਏ ਇਹਨਾਂ ਗਰਾਊਂਡਾਂ ਦੇ ਵਿੱਚ ਦੇਖੀਏ। ਤੇ ਜਿਹੜੀ ਸੱਟ veeri dhaipai ਦੇ ਪਰਿਵਾਰ ਨੂੰ ਲੱਗੀ ਹੈ, ਉਹ ਇਦਾਂ ਦੀ ਸੱਟ ਕਦੇ ਦੁਸ਼ਮਣ ਨੂੰ ਨਾ ਲੱਗੇ। veeri dhaipai ਦੀ ਤੰਦਰੁਸਤੀ ਲਈ ਸਾਰੇ ਭਰਾ ਇੱਕ ਵਾਰੀ ਆਪੋ ਆਪਣੇ ਜਗ੍ਹਾ ਤੇ ਖੜੇ ਹੋ ਕੇ ਨਾ ਅਰਦਾਸ ਕਰਨੀ ਆਪਾਂ ਨੇ 2 ਮਿੰਟ ਦੇ ਲਈ ਵੀ ਇਹ ਪਰਿਵਾਰ ਦੇ ਲਈ ਬਾਬੇ ਨਾਨਕ ਦੇ ਦਰ ਅੱਗੇ ਅਰਦਾਸ ਆ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜਿਹੜੇ ਭਰਾ ਆਇਆ, 1 ਮਿੰਟ ਮੇਰਾ ਵੀਰ ਖੜੇ ਹੋ ਜਿਓ, veeri dhaipai ਦੀ ਤੰਦਰੁਸਤੀ ਦੇ ਲਈ ਸਾਰੇ ਵੀਰਾਂ ਨੇ ਆਪਾਂ ਅਰਦਾਸ ਕਰਨੀ ਆ। ਉਹ ਭਰਾ ਇਸ ਕਬੱਡੀ ਕੱਪ ਤੇ ਪੁੱਜਿਆ, ਉਹਦੀ ਮਦਦ ਵੀ ਆਪਾਂ ਸਾਰੇ ਵੀਰਾਂ ਨੇ ਕਰਨੀ ਹੈ, ਕਿਉਂਕਿ ਪੰਜਾਬੀਆਂ ਦੀ
ਨਾ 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 ਜੱਗੀ, ਨਾ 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 ਨਾ। ਉਹਦਾ ਵਿਸ਼ੇਸ਼ ਤੌਰ ਤੇ ਅੱਜ ਉਸ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤਾ ਜਾਵੇਗਾ। ਬਾਬਾ ਜੋਗੀ ਪੀਰ ਯੂਥ ਸਪੋਰਟਸ ਕਲੱਬ ਦੇ ਵੱਲੋਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਵੇਗਾ 21,000 ਦੀ ਨਗਦ ਰਾਸ਼ੀ ਦੇ ਨਾਲ। ਵੀਰੇ ਥੋੜਾ ਸਾਈਡ ਤੇ, ਅਸੀਂ ਪਤਾ ਕਾਤੇ ਕਹਿੰਦੇ ਆ, ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੁੰਦੀ ਹੈ ਯਾਰ, ਉਹਦੀ ਮੈਡੀਸਨ ਵਗੈਰਾ ਚੱਲਦੀ ਆ, ਕਿਉਂ ਨਹੀਂ ਸਮਝਦੇ ਯਾਰ, ਮਜ਼ਾਕ ਥੋੜ੍ਹਾ ਹੁੰਦਾ। ਸੁੱਖੇ ਤੁਸੀਂ ਵੀ ਲੈ ਕੇ ਆਓ ਯਾਰ, ਅਸੀਂ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਵੀ ਥੋੜਾ ਸਾਈਡ ਤੇ ਹੀ ਕਰ ਦਿੰਨੇ ਆ। ਸੁੱਖੇ ਹੋਣੀ ਯਾਰ ਹੈ, ਭਰਾ ਹੈ ਸਾਰੇ। ਇਹੋ ਜਿਹਾ ਦਿਨ ਕਦੇ ਵੀ ਕਿਸੇ ਮਾਂ ਦੇ ਜਾਂ ਪਰਿਵਾਰ ਤੇ ਕਿਸੇ ਤੇ ਨਾ ਆਵੇ ਯਾਰ, ਆਹ ਦਿਨ ਕਦੇ ਕਿਸੇ ਤੇ ਨਾ ਆਵੇ।
ਆਹ ਦਿਨ ਕਿਸੇ ਵੀ ਮਾਂ ਬਾਪ ਨੂੰ ਨਾ ਦੇਖਣੇ ਪੈਣ ਜਿਹੜੇ veeri dhaipai ਤੇ ਦਿਨ ਆਏ ਐ। ਪਰ
ਹੈਲੋ।
ਹੈਲੋ, ਅੱਜ ਦਾ ਦਿਨ ਸਾਡੇ ਨਗਰ ਦੇ ਲਈ ਬੜਾ ਭਾਗਾਂ ਵਾਲਾ ਹੈ, ਜਿੱਥੇ ਸਾਡਾ ਉਹ ਮਹਾਨ ਵੀਰ ਜਿਹਨੂੰ ਸਾਰੀ ਦੁਨੀਆ ਵੀਰੀ ਦੇ ਨਾਮ ਦੇ ਨਾਲ ਅਕਸਰ ਹੀ ਖੇਡ ਮੈਦਾਨਾਂ ਦੇ ਵਿੱਚ ਵੇਖਿਆ ਕਰਦੀ ਹੈ। ਦੁਨੀਆ ਦੇ ਕੋਨੇ-ਕੋਨੇ ਤੇ ਆਪਣੀ ਖੇਡ ਦਾ ਮੁਜ਼ਾਹਰਾ ਕਰਨ ਵਾਲਾ ਸਾਡਾ ਇਹ ਭਰਾ ਅੱਜ ਵੀਲ ਚੇਅਰ ਤੇ ਕਹਿ ਲਈਏ ਜਾਂ ਗੱਡੀ 'ਚ ਸਾਡੇ ਦਰਮਿਆਨ ਪੁੱਜਾ ਸਾਡਾ ਇਹ ਭਰਾ। ਅਸੀਂ ਧੰਨਵਾਦੀ ਹਾਂ ਨਗਰ ਨਿਵਾਸੀਆਂ ਦੇ, ਬਾਬਾ ਯੋਗੀ ਪੀਰ ਯੂਥ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਸਾਡੇ ਭਰਾ ਨੇ ਜਿੰਨੇ ਵੀ, ਜਿਨ੍ਹਾਂ ਨੇ ਲਗਾਤਾਰ ਇਸ ਵੀਰ ਦੇ ਨਾਲ ਰਾਬਤਾ ਕਾਇਮ ਕਰਕੇ, ਕਿਉਂਕਿ ਅਕਸਰ ਹੀ ਵੀਡੀਓ ਆਪਾਂ ਦੇਖਦੇ ਰਹਿੰਦੇ ਆ, ਕਿ ਬਲਵੀਰ ਸਿੰਘ ਵੀਰੀ ਸਾਡਾ ਵੀਰ ਜਿਹੜਾ ਸਾਡੀ ਖੇਡ ਕਬੱਡੀ ਤੋਂ ਕਾਫੀ ਸਮਾਂ, ਕੁਝ ਸਮਾਂ ਪਹਿਲਾਂ ਦੂਰ ਹੋ ਗਿਆ, ਤੇ ਉਸ ਧਰਤੀ ਨੇ ਜੇਕਰ ਢੈਪੀ ਦੀ ਗੱਲ ਕਰੀਏ ਤੇ ਵੱਡੇ ਵੱਡੇ ਮੱਲ ਪੈਦਾ ਕੀਤੇ ਆ ਪਹਿਲੇ ਸਮਿਆਂ ਦੇ ਵਿੱਚ। ਤੇ ਗੱਲ ਭਾਵੇਂ ਤਾਰੀ ਦੀ ਹੋਵੇ ਤੇ ਭਾਵੇਂ ਮਾਟੇ ਹੋਰਾਂ ਦੀ ਹੋਵੇ, ਤੇ ਸਾਰੇ ਵੀਰ ਪਹਿਲੇ ਸਮਿਆਂ ਦੇ ਵਿੱਚ ਰੀਠੇ ਹੋਰਾਂ ਦੀਆਂ ਗੱਲਾਂ ਚੱਲੀਆਂ। ਤੇ ਉਸ ਤੋਂ ਬਾਅਦ ਇਹ ਨੌਜਵਾਨ ਜਦੋਂ ਖੇਡ ਕਬੱਡੀ ਦੇ ਵਿੱਚ ਉਂਗਲ ਤਾਂਹ ਨੂੰ ਕਰਕੇ ਤਾੜੀਆਂ ਮਾਰ ਕੇ ਥਾਪੀਆਂ ਮਾਰ ਕੇ ਦੱਸਦਾ ਹੁੰਦਾ ਵੀ ਮੈਂ veeri dhaipai ਵਾਲਾ, ਤੇ ਦੁਨੀਆ ਤਾੜੀਆਂ ਮਾਰਨ ਲਈ ਮਜਬੂਰ ਹੋ ਜਾਇਆ ਕਰਦੀ। ਤੇ ਉਹ ਭਰਾ ਸਾਡੇ ਦਰਮਿਆਨ ਪੁੱਜਾ ਹੋਇਆ। ਜਿਸ ਧਰਤੀ ਨੇ, ਢੈਪੀ ਦੀ ਧਰਤੀ ਨੇ ਵੱਡੇ ਵੱਡੇ ਕਬੱਡੀ ਦੇ ਮੱਲ ਪੈਦਾ ਕੀਤੇ ਆ, ਉਹਨਾਂ ਦੇ ਵਿੱਚੋਂ ਇੱਕ ਸਾਡਾ ਭਰਾ ਜਿਹੜਾ ਵੀਰੀ ਅੱਜ ਸਾਡੇ ਦਰਮਿਆਨ ਪੁੱਜਾ ਹੋਇਆ। ਵੱਡਾ ਮਾਣ ਸਾਡੇ ਕਲੱਬ ਦੇ ਸਾਰੇ ਅਹੁਦੇਦਾਰ ਸਾਹਿਬਾਨ ਇਸ ਵੀਰ ਨੂੰ ਦੇਣ ਜਾ ਰਹੇ ਨੇ। ਤੇ ਉਹ ਅਸੀਂ ਭਾਗਾਂ ਵਾਲੇ ਆ, ਕਰਮਾਂ ਵਾਲੀ ਧਰਤੀ ਹੈ ਜਿਸ ਧਰਤੀ ਤੇ ਸਾਡੇ ਇਸ ਭਰਾ ਨੇ ਪੁੱਜ ਕੇ ਸਾਡੇ ਮਾਣ ਨੂੰ ਵਧਾਇਆ ਵੀ ਹੈ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਵੀ ਕਰਦੇ ਆ। ਤੇ ਜਿੰਨੇ ਵੀ ਸਾਡੇ ਦਰਸ਼ਕ ਜਿਹੜੇ ਦੂਰ ਦੂਰ ਤੋਂ ਚੱਲ ਕੇ ਆਏ ਆ ਤੇ ਨਗਰ ਵਾਲੇ ਸਾਰੇ ਭਰਾ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਬੇਨਤੀਆਂ ਜੋਤੜੀਆਂ ਵੀ ਕਰਦੇ ਆ ਕਿ ਸੱਚੇ ਪਾਤਸ਼ਾਹ ਇਹ ਮੁੰਡੇ ਨੂੰ ਐਸਾ ਬਲ ਬਖਸ਼ੀ ਕਿ ਸਾਡੇ ਦਰਮਿਆਨ ਖੇਡਾਂ ਮੈਦਾਨਾਂ ਦੇ ਵਿੱਚ ਫੇਰ ਜਲਦੀ ਦੇ ਨਾਲ ਇਹ ਤਿਆਰ ਹੋ ਕੇ ਆਵੇਗਾ, ਭਾਵੇਂ ਕਿਸੇ ਵੀ ਹਾਲਤ ਵਿੱਚ ਹੋਵੇ, ਤੇ ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਬਖਸ਼ੇ। ਇਹ veeri dhaipai ਵਾਲਾ ਜਿਹੜਾ ਸਾਡੇ ਦਰਮਿਆਨ ਸਾਡਾ ਇਹ ਭਰਾ ਪੁੱਜਾ ਹੋਇਆ, ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਪਲੀਜ਼ ਨੇੜੇ ਨਾ ਹੋਵੋ ਇਹਦੇ।
ਇੱਕ ਜੀ ਆਪਾਂ ਨਾ ਵੈਸੇ ਹੀ ਫਤਿਹ ਸਾਂਝੀ ਕਰਾਉਣ ਲਈ ਚੱਕਰ ਕਢਾਵਾਂਗੇ, ਕੱਲਾ ਵੈਸੇ ਹੀ ਫਤਿਹ ਸਾਂਝੀ ਵੈਸੇ ਹੀ ਆਪਾਂ ਨਾਲ
ਕਰ ਦੂੰ, ਨਹੀਂ ਉਹ ਕਰ ਲੂ ਆਪ, ਕਢਾਓ ਗੇੜਾ ਗੱਡੀ 'ਚ ਕਢਾ ਲਓ। ਹਾਂ, ਇੱਕ ਬੇਨਤੀ ਹੈ ਪ੍ਰਬੰਧਕਾਂ ਵੱਲੋਂ, ਆਪਾਂ ਜ਼ਿਆਦਾ ਸਮਾਂ ਨਹੀਂ ਲਾਣਾ, ਆਪਾਂ ਇੱਕ ਗੇੜਾ ਲਾਉਣਾ। ਸਾਡੇ ਪ੍ਰਬੰਧਕ ਜਿਹੜੇ ਕਲੱਬ ਵਾਲੇ ਭਰਾ ਨੇ ਉਹ ਸਾਰੇ ਆਪਣੇ ਆਪ ਹੀ ਇਹ ਜਿਹੜਾ ਦਰਸ਼ਕ ਦਾ ਆਸ਼ੀਰਵਾਦ ਲੈਣਗੇ। ਹਾਂ, ਨਾਲ ਨਾਲ ਹੋਣਗੇ ਸਾਡੇ ਪ੍ਰਗਟ ਵੀਰ ਹੋਣੀ, ਗੁਰਪ੍ਰੀਤ ਹੋਰੀ, ਸਾਰੇ ਬਿੰਦਰੀ ਵੀਰ ਹੋਰਾਂ ਨੂੰ ਬੇਨਤੀ ਹੈ ਵੀ ਉਹ ਨਾਲ ਨਾਲ ਹੀ ਜਾਣਗੇ ਗੱਡੀ ਦੇ। ਤੇ ਦਰਸ਼ਕਾਂ ਦਾ ਜਿਹੜਾ ਹਾਂ
ਵੀਰੇ ਸਾਈਡ ਤੇ ਹੋ ਜਾਓ ਯਾਰ, ਰਸਤਾ ਕਲੀਅਰ ਕਰ ਦਿਓ, ਸਾਈਡ ਤੇ ਹੋ ਜਾਓ ਭਰਾ ਬਣ ਕੇ ਯਾਰ,
ਸਾਰੇ ਸਾਈਡ ਤੇ ਹੋ ਜਾਓ, ਸਾਰੇ ਸਾਈਡ ਤੇ ਹੋ ਜਾਓ
ਯਾਰ ਇਨਫੈਕਸ਼ਨ ਹੋ ਜਾਂਦੀ ਹੁੰਦੀ ਹੈ ਕਈ ਵਾਰੀ। ਜਿੱਥੇ ਜਿੱਥੇ ਜੀ veeri dhaipai ਵਾਲੇ ਦੀ ਗੱਡੀ ਲੱਗੇ, ਜ਼ੋਰਦਾਰ ਤਾੜੀਆਂ ਮਾਰ ਕੇ veeri dhaipai ਵਾਲੇ ਨੂੰ ਹੌਸਲਾ ਜ਼ਰੂਰ ਦੇਣਾ ਉਹਨੂੰ ਤੇ ਉਹਦੇ ਪਰਿਵਾਰ ਨੂੰ।
ਹਾਂ, ਜਿੰਨੇ ਸਾਡੇ ਦਰਸ਼ਕ ਵੀਰ ਆਏ ਆ ਜਾਂ ਕਲੱਬ ਵਾਲੇ ਆ, ਇੱਕ ਵਾਰੀ ਆਪਾਂ ਦਰਸ਼ਕਾਂ ਦਾ ਜਿਹੜਾ ਪਿਆਰ ਲੈ ਲਈਏ। ਗੱਡੀ ਆ ਜਿਹੜੀ ਮੈਦਾਨ ਦੇ ਵੱਲ ਜਾਵੇਗੀ, ਸਾਡੇ ਜਿਹੜੇ ਪ੍ਰਬੰਧਕ ਵੀਰ ਨੇ ਉਹ ਸਾਰੇ ਵੀਰੀ ਦੇ ਵੱਲੋਂ।
ਯਾਰ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਤੋਂ ਬਿਨਾਂ ਹੋਰ ਕੋਈ ਵੀ ਨਾਲ ਨਾ ਹੋਵੇ, ਸਿਕਿਉਰਿਟੀ ਵਾਲੇ ਵੀਰ ਨਾਲ ਹੋ ਜਾਣ, ਇੱਕ ਸਾਈਡ ਉਧਰਲੀ ਹੋ ਜਾਵੇ,
ਕੱਲੀ ਪ੍ਰਬੰਧਕ ਅੱਗੇ ਅੱਗੇ ਜਾਵੇਗੀ। ਤੇ ਜਿੱਥੋਂ ਦੀ ਇਹ ਗੱਡੀ ਜਾ ਰਹੀ ਹੈ, ਮੈਂ ਬੇਨਤੀ ਕਰਦਾ ਸਭਨਾਂ ਭਰਾਵਾਂ ਦੇ ਲਈ, ਤੇ ਨਾਲੇ ਆਪਾਂ ਆਸ਼ੀਰਵਾਦ ਦੇਣਾ ਤੇ ਅਰਦਾਸ ਕਰਨੀ ਹੈ ਇਹ ਨੌਜਵਾਨ ਦੇ ਲਈ, ਸੱਚੇ ਪਾਤਸ਼ਾਹ ਇਹ ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਫੇਰ ਇਹ ਸਾਡੇ ਦਰਮਿਆਨ ਪੁੱਜਦਾ ਕਰਦੇ ਇਸ ਨੂੰ।
ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤੁਹਾਨੂੰ ਸਹੁੰ ਲੱਗੇ ਜਿਹੜਾ ਤਾੜੀਆਂ ਨਾ ਮਰੇ।
ਬਹੁਤ ਬਹੁਤ ਧੰਨਵਾਦ ਹੈ। ਸਾਡੇ ਦਰਮਿਆਨ ਉਹਨਾਂ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚੋਂ ਇੱਕ veeri dhaipai ਵਾਲਾ, ਜਿਹਨੂੰ ਅਕਸਰ ਹੀ ਤੁਸੀਂ ਮੋਬਾਈਲਾਂ ਰਾਹੀਂ ਦੇਖਦੇ ਹੋ, ਮੀਡੀਆ ਰਾਹੀਂ ਦੇਖਦੇ ਹੋ ਵੀ ਸਾਡਾ ਇਹ ਭਰਾ ਕਾਫੀ ਸਮੇਂ ਤੋਂ ਮੰਜੇ ਤੇ ਪਿਆ ਤੇ ਬਹੁਤ ਸਾਰੇ ਡਾਕਟਰਾਂ ਨੇ ਇਸ ਨੌਜਵਾਨ ਦਾ ਇਲਾਜ ਕੀਤਾ, ਯਤਨ ਕੀਤੇ ਹੈ ਤੇ ਸੱਚੇ ਪਾਤਸ਼ਾਹ ਦੀ ਮਿਹਰ ਵੀ ਹੋਈ ਹੈ। ਇੱਕ ਵਾਰੀ ਆਸਾਂ ਟੁੱਟ ਜਾਂਦੀਆਂ ਨੇ, ਮਾਤਾ ਪਿਤਾ ਵੀ ਟੁੱਟ ਚੁੱਕੇ ਹੈ, ਇੱਕ ਵਾਰੀ ਆਸਾਂ ਵੀ ਟੁੱਟ ਜਾਂਦੀਆਂ, ਪਰ ਸੱਚੇ ਪਾਤਸ਼ਾਹ ਦੀਆਂ ਤੇ ਤੁਹਾਡੀਆਂ ਦੁਆਵਾਂ ਜਿਹੜੀਆਂ ਇਹ ਗੱਭਰੂ ਦੇ ਨਾਲ ਨੇ। ਇਹ veeri dhaipai ਵਾਲਾ ਜਿੱਥੋਂ ਦੀ ਲੰਘਦਾ, ਇਹਦਾ ਹੌਸਲਾ ਤੁਹਾਡੀਆਂ ਤਾੜੀਆਂ ਨੇ ਇਹਦੇ ਹੌਸਲੇ 'ਚ ਢੇਰ ਸਾਰਾ ਵਾਧਾ ਕਰ ਦੇਣਾ। ਕਾਫੀ ਸਮੇਂ ਬਾਅਦ ਗਰਾਊਂਡ ਦੇ ਵਿੱਚ ਆਇਆ ਏ ਨੌਜਵਾਨ ਖਿਡਾਰੀ, ਸਾਡੇ ਦਰਮਿਆਨ ਗੱਡੀ ਦੇ ਵਿੱਚ ਹੈ। ਸਾਡੇ ਪ੍ਰਬੰਧਕ ਵੀਰ ਨੇ ਜਿਹੜੇ ਦਰਸ਼ਕਾਂ ਦਾ ਵੀ ਧੰਨਵਾਦ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ ਸਾਡੇ ਇਹਨਾਂ ਪ੍ਰਬੰਧਕ ਕਮੇਟੀ ਦਾ, ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਰਲ ਮਿਲ ਕੇ ਵੱਡਾ ਉਪਰਾਲਾ ਕੀਤਾ ਹੈ ਬਈ ਆਪਾਂ veeri dhaipai ਵਾਲੇ ਦਾ ਵੱਡਾ ਮਾਨ ਸਨਮਾਨ ਕਰਨਾ ਆਪਣੇ ਨਗਰ ਦੇ ਵਿੱਚ ਬੁਲਾ ਕੇ, ਬਈ ਆਪਾਂ ਲੋੜ ਵੀ ਹੈ, ਬਣਦੀ ਵੀ ਹੈ ਗੱਲ, ਕਿਉਂਕਿ ਸਾਡੇ ਪੰਜਾਬ ਦੇ ਪਲੇਅਰ ਨੇ ਸਾਡੇ NRI ਭਰਾਵਾਂ ਦੇ ਸਿਰ ਤੇ ਹੀ ਹੈ, ਸਾਡੇ ਪੰਜਾਬ ਦੇ ਸਿਰ ਤੇ ਹੀ ਹੈ। ਪੰਜਾਬ ਦੇ ਲੋਕ ਬੜੇ ਖੁੱਲੇ ਡੁੱਲੇ ਦਿਲਾਂ ਵਾਲੇ ਨੇ। ਸੱਚੇ ਪਾਤਸ਼ਾਹ ਦੇ ਗੁਰੂਆਂ ਪੀਰਾਂ ਦਾ ਫਰਮਾਨ ਹੈ, ਕਹਿੰਦੇ ਚਿੜੀ ਚੋਚ ਪਰ ਲੈ ਗਈ ਰਤਾ ਨਾ ਕਟਿਓ ਨੀਰ, ਦਾਨ ਦਿਓ ਤਨ ਨਾ ਕਟੇ, ਇਹ ਕਹਿ ਗਏ ਭਗਤ ਕਬੀਰ। ਦਰਸ਼ਕ ਵੀਰੋ, ਤਾੜੀਆਂ 'ਚ ਘਾਟ ਨਹੀਂ ਆਉਣੀ ਚਾਹੀਦੀ।
ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤੁਹਾਨੂੰ ਸਹੁੰ ਲੱਗੇ ਜਿਹੜਾ ਤਾੜੀਆਂ ਨਾ ਮਾਰੇ।
ਤੁਹਾਡੀਆਂ ਤਾੜੀਆਂ ਇਸ ਮੁੰਡੇ ਦੇ ਹੌਸਲੇ ਵਿੱਚ ਢੇਰ ਸਾਰਾ ਵਾਧਾ ਕਰ ਦੇਣਗੀਆਂ। ਜਿੱਥੋਂ ਜਿੱਥੋਂ ਦੀ ਇਹ ਸਾਡਾ ਨੌਜਵਾਨ ਵੀਰ ਲੰਘ ਰਿਹਾ, ਸਾਡੇ ਪ੍ਰਬੰਧਕ, ਸਾਡੇ ਭਰਾ ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਜਿਹੜੇ ਅੱਗੇ ਅੱਗੇ ਜਾ ਰਹੇ ਨੇ, ਸਵਾਗਤ ਵੀ ਕਰਿਆ ਜਾ ਰਿਹਾ, ਤਾੜੀਆਂ ਵੀ ਵੱਜਦੀਆਂ ਨੇ। ਬਹੁਤ ਬਹੁਤ ਧੰਨਵਾਦ ਹੈ veeri dhaipai ਵਾਲੇ ਦੇ, ਸਾਡੇ ਯੋਗੀ ਪੀਰ ਸਪੋਰਟਸ ਦੇ ਕਲੱਬ ਦੇ ਸਾਰੇ ਭਰਾਵਾਂ ਦੀ ਜਿਹੜੀ ਗੱਲ ਨੂੰ ਮੰਨ ਕੇ ਸਾਡੇ ਦਰਮਿਆਨ ਪੁੱਜੇ ਨੇ। ਤੇ ਮੈਂ ਬੇਨਤੀ ਵੀ ਕਰੂੰ, ਜੇ ਕੋਈ ਹੋਰ ਕਲੱਬ ਵਾਲਾ ਵੀ ਇਸ ਭਰਾ ਨੂੰ ਇਸ ਤਰ੍ਹਾਂ ਬੁਲਾਵੇ ਤੇ ਢੈਪੀ ਵਾਲੇ ਪਰਿਵਾਰ ਨੂੰ ਬੇਨਤੀ ਆ ਵੀ ਜ਼ਰੂਰ ਜਾਇਆ ਕਰਨ, ਕਿਉਂਕਿ ਖੇਡਾਂ ਦੇ ਵਿੱਚ ਹੀ ਇਹਦਾ ਹੌਸਲਾ ਵਧਣਾ ਹੈ, ਖੇਡਾਂ ਦੇ ਵਿੱਚ ਹੀ ਇਹ ਸਾਡੇ ਵੀਰ ਨੂੰ ਵੱਡੀਆਂ ਦੁਆਵਾਂ ਮਿਲਣੀਆਂ ਨੇ। ਇਹੀ ਗੱਲ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਜਿਸ ਧਰਤੀ ਨੇ ਢੈਪੀ ਵਾਲੇ ਤਾਰੀ ਸਰਪੰਚ ਹੋਰੀ ਪੈਦਾ ਕੀਤੇ ਹੈ, ਜਿਸ ਧਰਤੀ ਨੇ ਮਾਤੇ ਹੋਰੀ ਪੈਦਾ ਕੀਤੇ ਹੈ, ਰੀਠੇ ਹੁਣਾਂ ਦੀਆਂ ਗੱਲਾਂ ਚੱਲੀਆਂ ਤੇ ਉਸ ਤੋਂ ਬਾਅਦ ਫਿਰ ਇਹ ਨੌਜਵਾਨ ਉੱਠਿਆ। ਚੜ੍ਹਦੀ ਬਰੇਸ਼ ਵੱਡੀਆਂ ਗੱਲਾਂ ਕੀਤੀਆਂ ਇਸ ਨੌਜਵਾਨ ਖਿਡਾਰੀ ਨੇ। ਉਹ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣੀ ਸੀ। ਜੇਕਰ ਇੱਕ ਸਾਲ ਕਿਸੇ ਦੀ ਅੱਖ 'ਚ ਨਾ ਰੜਕਦਾ ਇਹ ਨੌਜਵਾਨ ਖਿਡਾਰੀ ਤੇ ਇਹਨੇ ਕੈਨੇਡਾ ਦੀ ਧਰਤੀ ਤੇ ਵੀ ਵੱਡੀਆਂ ਕਬੱਡੀ ਦੀਆਂ ਮੱਲਾਂ ਮਾਰਨੀਆਂ ਸੀ। ਇਹ ਸਾਡੇ ਦਰਮਿਆਨ ਆ, ਹੁਣ ਮਾਨ ਸਨਮਾਨ ਕੀਤਾ ਜਾਊਗਾ। ਸਾਡੇ ਕਲੱਬ ਦੇ ਪ੍ਰਧਾਨ ਬਿੰਦਰੀ ਬਾਈ ਹੋਰੀ, ਬਾਈ ਪ੍ਰਗਟ ਹੋਰੀ, ਬਾਈ ਹਰਦੀਪ ਚਾਲ ਹੋਣੀ, ਮਾਹੀ ਵੀਰ, ਸਾਰੇ ਪ੍ਰਧਾਨ ਨੇ ਜਿੰਨੇ ਵੀ ਸਾਡੇ ਕਲੱਬ ਵਾਲੇ ਭਰਾ ਨੇ, ਉਹ ਇਸ ਭਰਾ ਦਾ ਮਾਨ ਸਨਮਾਨ ਕਰਨਗੇ। ਬਹੁਤ ਬਹੁਤ ਧੰਨਵਾਦ ਹੈ। 21,000 ਦੀ ਨਗਦ ਰਾਸ਼ੀ ਦੇ ਨਾਲ ਸਾਡੇ ਇਸ ਵੀਰ ਦਾ ਵੀਰੀ ਤੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮਾਨ ਸਨਮਾਨ ਲੈਣਗੇ, ਬਹੁਤ ਬਹੁਤ ਧੰਨਵਾਦ ਕੀਤਾ ਜਾਵੇਗਾ। 11,000 ਕਲੱਬ ਵੱਲੋਂ, 11,000 ਅਮਨੇ ਚਹਿਲ ਵੱਲੋਂ ਕੈਨੇਡਾ ਵਾਲੇ ਵੱਲੋਂ ਔਰ 10,000
Hello
Prince USA, Patty Prince USA ਵੱਲੋਂ 10,000। ਇਹ 22-32,000 ਦੀ ਰਾਸ਼ੀ ਮੇਰਾ ਖਿਆਲ ਬਣ ਗਈ ਹੈ। ਤੇ ਸਾਡੇ ਵੀਰੀ ਢੈਪੀ ਵਾਲੇ ਦੇ ਫਾਦਰ ਸਾਹਿਬ ਦਾ ਤੇ ਨਾਲ ਵੀਰੀ ਵੀ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸੱਚੇ ਪਾਤਸ਼ਾਹ ਇਸ ਮੁੰਡੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਦੇਈ। ਸਾਰੀ ਦਰਸ਼ਕ ਸਪੋਰਟਸ ਕਲੱਬ ਤੁਹਾਡੇ ਨਾਲ ਹੈ। ਸੱਚੇ ਪਾਤਸ਼ਾਹ ਅੱਗੇ ਦੁਆਵਾਂ ਕਰਦੀ ਹੈ ਵੀ ਸਾਡਾ ਇਹ ਭਰਾ ਸਦਾ ਹੀ ਚੜ੍ਹਦੀ ਕਲਾ 'ਚ, ਸੱਚੇ ਪਾਤਸ਼ਾਹ ਦੀ ਮਿਹਰ ਰਵੇ ਇਸ ਨੌਜਵਾਨ ਤੇ। 31-32 ਹਜ਼ਾਰ ਦੀ ਲਗਭਗ ਰਾਸ਼ੀ ਬਣਦੀ ਹੈ। ਸਾਡੇ ਅਮਨੇ ਚਹਿਲ ਹੋਰਾਂ ਦੇ ਵੱਲੋਂ, ਪ੍ਰਿੰਸ ਭਰਾ ਹੋਰਾਂ ਦੇ ਵੱਲੋਂ, ਬਾਬਾ ਯੋਗੀ ਪੀਰ ਯੂਥ ਸਪੋਰਟਸ ਕਲੱਬ ਦੇ ਵੱਲੋਂ 11-11 ਹਜ਼ਾਰ, ਇਹ 32,000 ਦੀ ਜਿਹੜੀ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਮੁੱਚਾ ਸਪੋਰਟਸ ਕਲੱਬ ਸਾਡਾ ਅੱਜ ਇਸ ਭਰਾ ਦਾ ਮਾਨ ਸਨਮਾਨ ਕਰਨ ਜਾ ਰਿਹਾ ਹੈ।
ਹੈਲੋ।
ਬਹੁਤ ਬਹੁਤ ਧੰਨਵਾਦ ਹੈ।
ਵੀਰੀ ਸਾਡੇ ਮਹਾਨ ਕਬੱਡੀ ਖਿਡਾਰੀ ਦਾ ਸਨਮਾਨ। ਮੇਰੇ ਖਿਆਲ ਪਹਿਲਾਂ 11 ਬੋਲਿਆ ਸੀ, ਫਿਰ 21 21 ਤੋਂ 32 35 ਹਜ਼ਾਰ ਜਿਹੜੀ ਰਾਸ਼ੀ ਆ ਉਹ ਇਕੱਠੀ ਹੋ ਚੁੱਕੀ ਹੈ। ਜਦੋਂ ਨੰਗਲਾਂ ਦੀ ਟੀਮ ਕਬੱਡੀ 75 ਕਿਲੋ ਦੀ ਖੇਡਦੀ ਸੀ ਨਾ, ਬਿੰਦਰੀ ਬਾਈ ਹੋਣੀ ਕਹਿੰਦੇ ਵੀ ਪਹਿਲ ਦੇ ਆਧਾਰ ਤੇ ਸਾਡੇ ਪਿੰਡ ਦੀ ਟੀਮ ਲਈ ਢੈਪੀ ਵਾਲਾ ਵੀਰੀ ਖੇਡਦਾ ਰਿਹਾ, ਸੋਹਣੇ ਜੱਫੇ ਲਾਏ ਨੰਗਲਾਂ ਦੀ ਟੀਮ ਦੇ ਲਈ ਤੇ ਨੰਗਲਾਂ ਦੀ ਟੀਮ ਉਸਤਾਦ ਜੀ ਉਹ ਟਾਈਮ ਦੇ ਵਿੱਚ ਜਿੱਤਦੀ ਵੀ ਰਹੀ ਆ। ਫਿਰ 75 ਤੋਂ ਬਾਅਦ ਜਦੋਂ ਮੁੰਡੇ ਨੇ ਪੈਰ ਓਪਨ ਦੇ ਵਿੱਚ ਰੱਖਿਆ ਤੇ ਇਸੇ ਗਰਾਊਂਡ ਵਿੱਚ ਲਗਾਤਾਰ 2-3 ਸਾਲ ਢੈਪੀ ਵਾਲੇ ਵੀਰੀ ਨੇ ਬੱਲੇ ਬੱਲੇ ਕਰਾਈ। ਕਿਹੜੇ ਕਿਹੜੇ ਪਿਆਰ ਕਰਦੇ ਨੇ, ਤਾੜੀ ਜ਼ੋਰਦਾਰ ਮਾਰਦੇ ਇੱਕ ਵਾਰ, ਤੇ ਮੁੰਡਾ ਜਲਦੀ ਦੇ ਨਾਲ ਠੀਕ ਠਾਕ ਹੋ ਕੇ ਆਪਣੇ ਮਾਤਾ ਪਿਤਾ ਦੇ ਵਿੱਚ ਬੈਠੇ। ਇਹ ਸਾਡੀਆਂ ਅਰਦਾਸਾਂ ਨੇ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ, ਇਹੀ ਸਾਡੀਆਂ ਅਰਦਾਸਾਂ ਨੇ। ਬਾਬਾ ਨਾਨਕ ਸਾਡੀਆਂ ਅਰਦਾਸਾਂ ਕਬੂਲ ਕਰੇ। ਅੱਜ ਬੜੇ ਸੋਹਣੇ ਸੁੰਦਰ ਕੱਪ ਦੇ ਨਾਲ ਔਰ 32-35 ਹਜ਼ਾਰ ਦੀ ਰਾਸ਼ੀ ਦੇ ਨਾਲ ਢੈਪੀ ਵਾਲੇ ਵੀਰੀ ਦੇ ਸਮੁੱਚੇ ਪਰਿਵਾਰ ਦਾ ਮਾਣ ਸਤਿਕਾਰ ਕੀਤਾ ਗਿਆ। ਸਾਰੀ ਕਬੱਡੀ ਜਗਤ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਖੜੀ ਆ। ਇੱਕ YouTube ਦੇ ਉੱਤੇ ਵੀਡੀਓ ਦੇਖੀ, ਵੀਰੀ ਬਾਈ ਦੇ ਪਿਤਾ ਜੀ ਨੇ ਆਪ ਬੋਲਿਆ ਸੀ ਵੀ ਜੇ ਕਿਤੇ ਕਬੱਡੀ ਜਗਤ ਨਾ ਹੁੰਦਾ ਸਾਡੇ ਨਾਲ, ਸ਼ਾਇਦ ਇਹ ਸਾਡਾ ਪਰਿਵਾਰ ਸਾਰਾ ਰੁਲ ਜਾਣਾ ਸੀ। ਇਹ ਸਾਰੀ ਕਬੱਡੀ ਦੀ ਦੇਣ, ਬਾਬੇ ਨਾਨਕ ਦੀ ਕਿਰਪਾ। ਤਾੜੀ ਜ਼ੋਰਦਾਰ ਮਾਰ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੈਲੋ, ਅਸੀਂ ਸਾਰੇ ਕਲੱਬ ਵਾਲਿਆਂ ਨੇ ਇਹ ਇੱਕ ਛੋਟਾ ਜਿਹਾ ਯੋਗਦਾਨ ਕੀਤਾ। ਸੱਟ ਲੱਗਣ ਦੇ ਬਾਵਜੂਦ ਇਹ ਵੀਰੇ ਨੂੰ ਇੱਕ ਅਸੀਂ ਵੈਸੇ ਵੀ ਸਨਮਾਨ ਕਰਨਾ ਸੀ। ਜੇ ਝੋਟਾ ਪੁੱਤ ਮੰਜੇ ਤੇ ਨਾ ਪੈਂਦਾ, ਇਹੋ ਜਿਹੇ ਕਈ ਕੱਪ ਜਿੱਤਦਾ, ਕਈ ਜਿੱਤਣੇ ਸੀ। ਜਿਨ੍ਹਾਂ ਜਿਨ੍ਹਾਂ ਨੇ ਵੀਰੀ ਦੀ ਖੇਡ ਦੇਖੀ ਆ, ਸਾਰਿਆਂ ਨੂੰ ਪਤਾ ਕਿਹੋ ਜਿਹਾ ਖੇਡਦਾ ਸੀ, ਕਿਵੇਂ ਖੇਡਦਾ ਸੀ।
ਬਾਈ ਬੰਦੇ ਦੇ ਜਜ਼ਬਾਤ ਨੇ ਜਿਹੜੇ ਜਿਹੜੇ ਸਮਝਦੇ ਆ, ਮੈਂ ਆਪਦੇ ਵੱਲੋਂ ਕਹਿਣਾ, ਜਿਹੜੇ ਜਿਹੜੇ ਅੱਜ ਵੀ veeri dhaipai ਵਾਲੇ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ। ਸਮੁੱਚਾ ਕਬੱਡੀ ਜਗਤ ਅੱਜ ਵੀ ਨਾਲ ਹੈ। ਉੱਥੇ ਹੀ ਬਾਬਾ ਸਿੱਧਸਰ ਸਾਹਿਬ ਜੀ ਦੀ ਕਿਰਪਾ ਸਦਕਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਪਿੰਡ ਧਲੇਰ ਕਲਾਂ ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ 6 ਦਸੰਬਰ 2024 ਨੂੰ ਕਰਵਾਇਆ ਜਾ ਰਿਹਾ ਹੈ, ਜਿੱਥੇ ਪਹਿਲਾ ਪ੍ਰਾਈਜ਼ 1.5 ਲੱਖ, ਸੈਕੰਡ ਪ੍ਰਾਈਜ਼ 1 ਲੱਖ ਹੋਵੇਗਾ। ਬੈਸਟਾਂ ਨੂੰ ਕਹਿੰਦੇ ਦੁੱਗ ਦੁੱਗ ਦਿੱਤੇ ਜਾਣੇ ਨੇ। ਬਾਈ ਹਰਮੀਤ ਧਲੇਰ, ਗੁਰੀ ਧਲੇਰ ਤੇ ਗੌਰਵ ਚੀਮੇ ਦੇ ਵੱਲੋਂ ਖੁੱਲੇ ਸੱਦੇ ਆ। 6 ਦਸੰਬਰ ਧਲੇਰ ਦੇ ਵੱਡੇ ਕਬੱਡੀ ਕੱਪ ਦੀ ਹੋਣੀ ਹੈ। ਬੈਸਟ ਰੇਡਰ ਤੇ ਜਾਫੀ ਨੂੰ ਬੋਲਟ ਮੋਟਰਸਾਈਕਲ ਤੇ ਪਹਿਲਾ ਪ੍ਰਾਈਜ਼ 1.5 ਲੱਖ, ਸੈਕੰਡ ਪ੍ਰਾਈਜ਼ 1 ਲੱਖ ਹੋਵੇਗਾ।
ਹੈਪੀ
ਕਬੱਡੀ ਓਪਨ ਵਿੱਚ 4 ਪਲੇਅਰ ਬਾਹਰੋਂ, ਸੱਦੇ ਪੱਤਰ ਵਾਲੀਆਂ ਕਲੱਬਾਂ ਖੇਡਣਗੀਆਂ ਮੇਰੇ ਵੀਰੋ। 6 ਦਸੰਬਰ ਧਲੇਰ ਦੇ ਵੱਡੇ ਕਬੱਡੀ ਕੱਪ ਦੀ ਹੋਣੀ।
ਲਿਸਟ।